ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਆਪਣਾ ਵੀਡੀਓ ਦਾ ਵਿਸ਼ਾ ਰਹਿਣ ਵਾਲਾ, ਕਈ ਵਿਸ਼ਿਆਂ ਨੂੰ ਆਪਾਂ ਮਿਕਸ ਕਰਕੇ ਬਣਾ ਰਹੇ ਹਾਂ। ਪਹਿਲਾਂ ਤਾਂ ਆਪਾਂ ਜਿਹੜਾ ਆਪਾਂ ਟਾਈਟਲ ਰੱਖਣਾ ਵੀ ਜਿਹੜੇ ਰਾਜਨੀਤਿਕ ਲੋਕ ਪਿੰਡਾਂ 'ਚੋਂ ਉੱਠਦੇ ਨੇ, ਕੋਈ ਲੀਡਰ ਬਣ ਜਾਂਦਾ ਵਧੀਆ, ਉਹ ਕਈ ਵਾਰ ਆਪਾਂ ਦੇਖਿਆ ਉਹ ਬਹੁਤ ਲੀਡਰ ਜਿਹੜੇ ਪਿੰਡਾਂ 'ਚੋਂ ਉੱਠੇ ਹੋਏ ਨੇ, ਉਹਨਾਂ ਦੇ ਆਪਦੇ ਪਿੰਡ ਦਾ ਨਹੀਂ ਵਿਕਾਸ ਹੋਇਆ ਹੁੰਦਾ, ਉਹ ਕਰਦੇ ਆਪਦਾ ਪਿੰਡ ਉਹਨਾਂ ਦਾ ਉਵੇਂ ਹੀ ਪਿਆ ਹੁੰਦਾ। ਸਾਰੇ ਲੋਕ ਕਹਿੰਦੇ ਨੇ ਵੀ ਯਾਰ ਆਪਦੇ ਪਿੰਡ ਦਾ ਵਿਕਾਸ ਹੀ ਨਹੀਂ ਕਰ ਸਕਿਆ ਇਹ ਲੀਡਰ, ਕਿਹਾ ਜਾਊ ਕਿਉਂ ਨਹੀਂ ਕਰ ਸਕਿਆ। ਉਹਨਾਂ ਦੇ ਕਾਰਨਾਂ ਤੇ ਆਪਾਂ ਚਰਚਾ ਕਰਾਂਗੇ। ਇੱਕ ਉਹਨਾਂ ਲੋਕਾਂ ਤੇ ਜਿਹੜੇ ਲੋਕਾਂ ਨੂੰ ਰੱਬ ਅਹੁਦੇ ਵੀ ਦੇ ਦਿੰਦਾ, ਵਧੀਆ ਨੌਕਰੀ ਵੀ ਦੇ ਦਿੰਦਾ, ਪਰ ਉਹਨਾਂ ਦੀ ਘਟੀਆ ਗੱਲਾਂ ਕਰਨ ਦੀ ਆਦਤ ਨਹੀਂ ਜਾਂਦੀ ਹੈਗੀ ਪਿੰਡ 'ਚੋਂ। ਉਹ ਲੋਕ ਟੁੱਚਰ ਹੀ ਕਹਾਉਂਦੇ ਨੇ, ਅਹੁਦੇ ਉਹਨਾਂ ਨੂੰ ਵਧੀਆ ਮਿਲ ਜਾਂਦੇ ਨੇ, ਵਧੀਆ ਪਰਮਾਤਮਾ ਉਹਨਾਂ ਨੂੰ ਪੈਸਾ ਦੇ ਦਿੰਦਾ, ਪਰ ਛਿੱਤਰ ਖਾਣ ਦੀ ਜਿਹੜੀ ਭੁੱਸ ਉਹਨਾਂ ਨੂੰ ਪੈ ਜਾਂਦੀ ਆ, ਉਹ ਹਮੇਸ਼ਾ ਰਹਿੰਦੀ ਹੀ ਰਹਿੰਦੀ ਆ। ਤੀਜੀ ਗੱਲ, ਜਿਹੜੇ ਮੇਰੇ ਵੀਰ ਨਸ਼ਾ ਕਰਦੇ ਨੇ, ਵੀ ਪਿੰਡ ਜਿਹੜੀ ਚੀਜ਼ ਕਹਿੰਦੇ ਹੁੰਦੇ ਸੀ, ਪਿੰਡ ਅੱਗੇ ਨਾਲ ਖੜਦਾ ਸੀ, ਕੋਈ ਖਿਡਾਰੀ ਹੁੰਦਾ, ਕੋਈ ਕਬੱਡੀ ਵਾਲਾ ਹੁੰਦਾ, ਉਹਨੂੰ ਕੋਈ ਮੱਲ ਹੁੰਦਾ, ਉਹਨੂੰ ਘਿਓ ਦਿੰਦਾ ਪਿੰਡ ਇਕੱਠਾ ਕਰਕੇ ਵੀ ਸਾਡਾ। ਹੁਣ ਪਿੰਡ ਮਗਰ ਖਿੱਚਦਾ, ਮੰਨ ਲਓ ਨਸ਼ੇ 'ਤੇ ਹੀ ਲਾ ਲਓ, ਕੋਈ ਪਿੰਡਾਂ 'ਚ ਹੀ ਉਹ ਨਹੀਂ, ਜੇ ਕੋਈ ਬੰਦਾ ਮੁੱਖ ਧਾਰਾ 'ਚ ਆਉਣਾ ਚਾਹੁੰਦਾ ਨਸ਼ਾ ਛੱਡ ਕੇ, ਉਹਨੂੰ ਆਉਣ ਨਹੀਂ ਦਿੰਦੇ। ਜੇ ਉਹਨੂੰ 2 ਸਾਲ ਵੀ ਹੋ ਜਾਣ, 3 ਸਾਲ ਵੀ ਹੋ ਜਾਣ ਛੱਡੇ ਨੂੰ, ਫਿਰ ਵੀ ਕਹੀ ਜਾਣਗੇ ਜੇ ਕੁਛ ਕਰੇ, ਇਹ ਤਾਂ ਜੀ ਐਂ, ਇਹਨੇ ਤਾਂ ਐਂ ਕਰਿਆ, ਇਹਨੇ ਐਂ, ਉਹਦੇ ਪਿੱਛੋਂ ਹੀ ਨਹੀਂ ਛੱਡਦੇ ਜਾਣੀ ਕਿ ਬੰਦੇ ਦੇ, ਕਿਉਂਕਿ ਬੰਦਾ ਨਸ਼ੇ ਵਾਲਾ ਇਹ ਗੱਲ ਆ, ਜੇ ਉਹਨੇ ਛੱਡੇ ਨੂੰ ਸਾਲ ਵੀ ਹੋ ਗਿਆ, ਜੇ ਉਹਨੂੰ ਕੋਈ ਗੱਲ ਕਹੀ ਤੀ ਵੀ ਤਾਂ ਐਂ ਕਰਿਆ ਤੀ, ਉਹਦਾ ਦਿਮਾਗ ਦਿਲ ਬਾਹਲਾ ਕਮਜ਼ੋਰ ਹੋ ਜਾਂਦਾ ਇਹ ਚੀਜ਼ਾਂ ਤੋਂ। ਤਾਂਹੀਓ ਤੁਸੀਂ ਦੇਖੋ ਕਦੇ ਸ਼ਰਾਬੀ ਆ, ਜੇ ਉਹਦੀ ਮਾੜੀ ਜਿਹੀ ਕਿਸੇ ਨਾਲ ਲੜਾਈ, ਉਹ ਪਹਿਲਾਂ ਪੈਗ ਲਾ ਕੇ ਆਊਗਾ ਵੀ ਯਾਰ ਅੱਜ ਆਪਣੀ ਉਹਨਾਂ ਨਾਲ ਗੱਲ ਆਏ, ਕਿਉਂਕਿ ਉਹਦਾ ਦਿਲ ਉੱਥੇ ਸੈੱਟ ਹੋਇਆ ਹੁੰਦਾ। ਜਦੋਂ ਉਹਨੂੰ ਉਹੀ ਗੱਲਾਂ ਕਹੀ ਜਾਣੀਆਂ ਨੇ, ਬੰਦੇ ਦਾ ਮਨ ਖਰਾਬ ਹੋ ਜਾਂਦਾ ਵੀ ਯਾਰ ਆਪਾਂ ਤਾਂ ਉਹੀ ਬਦਨਾਮੀ ਰਹਿਣੀ ਆ ਸਿਰ, ਯਾਰ ਛੱਡ ਪਰੇ, ਆਪਾਂ ਕਰਦੇ ਹਾਂ ਕਿਉਂ। ਇਹ ਗੱਲਾਂ ਕਰਕੇ ਪਿੰਡਾਂ 'ਚ ਲੋਕ ਸ਼ਹਿਰਾਂ ਕੰਨੀ ਤਾਂਹੀਓ ਜਾਂਦੇ ਨੇ, ਜਿਹੜੇ ਕਈ ਵਧੀਆ ਨੇ ਮੁਲਾਜ਼ਮ ਆਪਦੇ ਜਵਾਕਾਂ ਨੂੰ ਲੈ ਕੇ ਜਾਂਦੇ ਨੇ, ਕਈ ਵਗ ਵੀ ਜਾਂਦੇ ਨੇ, ਪਰ ਖਹਿੜਾ ਨਹੀਂ ਛੱਡਦੇ ਪਿੰਡਾਂ 'ਚ ਆਹੀ ਕੁਛ ਕਰਨ। ਪਿੰਡਾਂ ਦੇ ਵਿਕਾਸ ਰੁਕਣ ਦਾ ਕਈ ਕਾਰਨ ਨੇ। ਪਿੰਡ ਦੇ ਲੋਕ ਉਹ ਬੰਦੇ ਦੀ ਰਾਏ ਲੈਣਗੇ ਜਿਹੜਾ ਆਪਦਾ ਪਿੰਡ ਛੱਡ ਕੇ ਸ਼ਹਿਰ 'ਚ ਵਗ ਗਿਆ, ਆਪਦੇ ਜਵਾਕ ਤਾਂ ਵਧੀਆ ਗਰਾਊਂਡਾਂ 'ਚ ਸੈੱਟ ਨੇ, ਉਹਦੀ ਰਾਏ ਲੈਣਗੇ, ਉਹਦੀ ਰਾਏ ਨਾਲ ਸਰਪੰਚ ਮੈਂਬਰ ਚੁਣਨ ਦੀ ਸੋਚਣਗੇ, ਉਹ ਮੂਹਰੇ ਰਹੂਗਾ। ਉਹ ਕੀ ਰਾਏ ਦੇ ਦੂ? ਉਹ ਆਪ ਤਾਂ ਆਪਦੇ ਗਰਾਊਂਡਾਂ 'ਚ ਉਹਦੇ ਬੱਚੇ ਖੇਡ ਸਕਦੇ ਆ, ਤੁਹਾਡੇ ਖਾਤਰ ਕੀ ਕਰ ਦੂ? ਉਹਨੂੰ ਤਾਂ ਇੱਕ ਚੌਧਰ ਦੀ ਭੁੱਸ ਹੁੰਦੀ ਆ, ਤਾਂ ਉਹ ਪਿੰਡ 'ਚ ਵੜਦਾ ਮੁੜ ਮੁੜ। ਜੇ ਫਿਕਰ ਹੁੰਦਾ ਅਗਲਾ ਪਿੰਡ 'ਚ ਹੀ ਰਹਿੰਦਾ। ਮੂਸੇ ਵਾਲੇ ਨੇ ਕੋਠੀ ਪਿੰਡ 'ਚ ਪਾਈ ਐ ਐਡਾ ਸਟਾਰ ਹੋ ਕੇ। ਜੇ ਬੰਦੇ ਨੂੰ ਇੰਨੀ ਫਿਕਰ ਹੁੰਦਾ ਅਗਲਾ ਪਿੰਡ 'ਚ ਹੀ ਰਹਿੰਦਾ ਵੀ ਹਾਂ ਵੀਰੇ ਮੈਂ ਕਰੂੰਗਾ ਕੰਮ, ਰਹੂੰਗਾ, ਆ ਕੇ ਉੱਥੇ ਚੌਧਰ ਘੋਟਣੀ। ਹੁਣ ਤੁਹਾਨੂੰ ਮੈਂ ਸੁਣਾਉਣਾ, ਪਹਿਲਾਂ ਆਪਾਂ ਗੱਲ ਸ਼ੁਰੂ ਕਰਦੇ ਹਾਂ, ਤੁਸੀਂ ਸਮਝ ਸਾਰੇ ਜਾਵੋਗੇ ਵੀ ਕਿਹੜਾ ਕੌਣ ਆ। ਇਹ ਆਪਣੀ ਇੱਕ ਖਾਸ ਆਪਦੇ ਬੰਦਿਆਂ ਦੀ ਵੀਡੀਓ ਬਣਾਈ ਹੋਈ। ਮੈਂ ਤੁਹਾਨੂੰ ਦੱਸਦਾ, ਮੁੰਡੇ ਸੀ ਉਹ ਵਿਜੇਂਦਰ ਸਿੰਗਲੇ ਕੋਲੇ ਜਾਣ ਲੱਗ ਗਏ ਕਾਂਗਰਸ ਦੇ, ਉਹ ਹੀ ਵਾਗੇ ਕਿਸੇ ਨਾਲ ਜਾਣੀ ਦੋ ਤਿੰਨ ਵਾਰ ਲੈ ਗਏ ਉਹਨਾਂ ਨੂੰ। ਵੀਡੀਓ ਅੱਜ ਜਿੰਨੀ ਮਰਜ਼ੀ ਲੰਬੀ ਹੋ ਜੇ, ਸਾਰਾ ਕੁਝ ਆਪਾਂ ਗੱਲ ਸਿਰੇ ਲਾ ਕੇ ਛੱਡਾਂਗੇ। ਤੇ ਸੁਣ ਲਿਓ ਵੀ ਜਿਹੜੇ ਬੰਦੇ ਇਹ ਗੱਲਾਂ ਬਾਰੇ ਸੋਚਦੇ ਨੇ ਵੀ ਇਹ ਕਿਉਂ ਨਹੀਂ ਹੁੰਦਾ ਪਿੰਡਾਂ 'ਚ, ਤਾਂ ਉਹ ਵੀਡੀਓ ਨੂੰ ਜ਼ਰੂਰ ਸੁਣਿਓ ਤੇ ਫੋਲੋ ਵੀ ਕਰਿਓ ਆਪਣੀ ਆਈਡੀ ਨੂੰ। ਤੇ ਵਿਜੇਂਦਰ ਸਿੰਗਲੇ ਕੋਲੇ ਉਹ ਇੱਕ ਦੋ ਵਾਰ ਵੀ ਵਾਗੇ ਨਾਲ, ਉਹਨਾਂ ਨੂੰ ਪਤਾ ਨਹੀਂ ਸੀ ਵੀ ਕੀ ਗੱਲਬਾਤ ਆ, ਕੀ ਹੁੰਦਾ ਇਹ, ਕੀ ਹਿਸਾਬ ਕਿਤਾਬ ਆ। ਤੇ ਉਹ ਤਾਂ ਉਹੀ ਗਏ, ਉਹਨਾਂ ਦੇ ਕੋਈ ਚਿੱਤ ਚੇਤੇ ਵੀ ਨਹੀਂ ਸੀ ਵੀ ਕੀ ਹੁੰਦਾ, ਕੀ ਅਹੁਦਾ, ਕੀ ਬਣਨਾ। ਪਰ ਪਿੰਡ ਦੀ ਕੋਈ ਲੱਤਾਂ ਖਿੱਚਣ ਵਾਲੇ ਉੱਥੋਂ ਪਹਿਲਾਂ ਲਵੇ ਲਾਉਣ ਵਾਲੇ ਵਾਗੇ ਵੀ ਜੀ ਉਹ ਤਾਂ ਮੁੰਡੇ ਆਏ ਨੇ, ਆਏ ਨੇ, ਆਏ ਨੇ, ਨਿੰਦਿਆ ਕਰਨ। ਉਹੀ ਗੱਲ ਪਿੱਛੇ ਲੀਡਰ ਹੁੰਦਾ ਜਿਹੜਾ, ਜਿਹੜੇ ਬੰਦੇ ਦੇ ਪਿੱਛੇ ਲੱਤਾਂ ਖਿੱਚਣ ਵਾਲੇ ਵਗ ਜਾਣ। ਇੱਕ ਗੱਲ ਉਹ ਵੀ ਸਿੱਖ ਲਓ, ਜਿਹੜੇ ਬੰਦੇ ਨੇ ਗਾਹਾਂ ਇਹ ਕੰਮਾਂ 'ਚ ਪੈਣਾ ਜਾਂ ਪਏ ਵੇ ਨੇ, ਵੀ ਜਿਹੜੇ ਬੰਦੇ ਲੱਤਾਂ ਖਿੱਚਦੇ ਨੇ ਲੀਡਰ ਉਹਨੂੰ ਸਿੱਟਦਾ ਹਮੇਸ਼ਾ। ਜਿਹਦੀ ਬੰਦੇ ਦੀ ਜਾ ਕੇ ਵੱਧ ਸ਼ਿਕਾਇਤਾਂ ਚੁਗਲੀਆਂ ਜਾਣ, ਲੀਡਰ ਉਹਨੂੰ ਚੱਕਦਾ ਵੀ ਬੰਦੇ 'ਚ ਕੁਛ ਤਾਂ ਹੋਊਗਾ ਯਾਰ, ਜਿਹੜਾ ਇੰਨੇ ਮਗਰ ਆ ਗਏ। ਤੇ ਲੀਡਰ ਨੇ ਉਹ ਮੁੰਡਿਆਂ ਨੂੰ ਭਾਈ ਚੱਕ ਲਿਆ ਵੀ ਯਾਰ ਖਾਸ ਹੋਊ ਕੋਈ ਤਾਂ ਗੱਲ, ਗੱਲ ਮੰਨਣ ਲੱਗ ਗਿਆ। ਹੁਣ ਚੱਕਣ ਨੂੰ ਐਂ ਵੀ ਨਹੀਂ ਹੈਗਾ ਵੀ ਨਾਲ ਰਹਿਣ ਲੱਗ ਗਿਆ, ਆਖੇ ਲੱਗਣ ਲੱਗ ਗਿਆ ਮਾੜਾ ਮੋਟਾ ਵੀ ਕਿ ਪ੍ਰੋਗਰਾਮ ਆ, ਕੋਈ ਕੰਮ ਆ, ਫੋਨ ਡਾਇਰੈਕਟ ਸਿੱਧੇ ਨੰਬਰ ਹੋ ਗਏ, ਭਾਈਆਂ ਵਾਲਾ ਪਿਆਰ ਬਣਾ ਲਿਆ, ਚੱਲਦਾ ਗਿਆ। ਉਦੋਂ ਬਾਅਦ ਚਲੋ ਜਦੋਂ ਨੂੰ ਪੈਰ ਲੱਗਣਗੇ, ਪਹਿਲੀ ਤਾਂ ਗੱਲ ਉਹ ਮੁੰਡੇ ਨਾ ਤਾਂ ਕੋਈ ਲੀਡਰ ਬਣ ਸਕਦੇ ਸੀ, ਕਿਉਂਕਿ ਹਲਕਾ ਹੀ ਰਿਜ਼ਰਵ ਆ ਸਾਡਾ। ਪਰ ਤੁਸੀਂ ਐਂ ਦੇਖੋ, ਐਮਪੀ ਦੀ ਉੱਤੋਂ ਕਾਂਗਰਸ ਦੀ ਸਰਕਾਰ ਤੀ, ਕਾਂਗਰਸ ਦਾ ਐਮਪੀ ਤੀ, ਸੈਂਟਰ 'ਚ ਸਰਕਾਰ ਤੀ ਆ, ਪੰਜਾਬ ਵਾਲੇ ਤਾਂ ਕੋਈ ਗੱਲ ਨਹੀਂ, ਮਿਨਿਸਟਰਾਂ ਨੂੰ ਤਾਂ ਉੱਪਰ ਦੀ ਅਹੁਦਾ ਹੁੰਦਾ, ਜਦੋਂ ਐਮਪੀ ਹੋਵੇ ਤੇ ਉਹ ਵੀ ਸੈਂਟਰ 'ਚ ਸਰਕਾਰ ਉਹਨਾਂ ਦੀ ਹੋਵੇ, ਉਸ ਮਰਜ਼ੀ ਕਰਾ ਸਕਦਾ ਉਹ। ਉਦੋਂ ਬੰਦੇ ਦਾ ਉਹ ਪਿਆਰ ਤੇ ਹੁਣ ਵਾਲਾ ਇੱਕ ਐਮਪੀ ਜਿੱਤਿਆਂ ਦੀ ਹੋਰ ਗੱਲ ਹੁੰਦੀ, ਜਿਹਦੀ ਸਰਕਾਰ ਹੋਵੇ ਉਹ ਬੰਦੇ ਨੇ ਤੇ ਉਹ ਹਲਕਾ ਬਣਾਉਣਾ ਬਹੁਤ ਵੱਡੀ ਗੱਲ ਹੁੰਦੀ ਆ ਉਹ ਟਾਈਮ ਨਾਲ ਜੇ। ਪਰ ਲੀਡਰ ਤਾਂ ਬਣ ਹੀ ਨਹੀਂ ਸਕਦੇ ਉਹ, ਕਿਉਂ ਹਲਕਾ ਰਿਜ਼ਰਵ ਆ, ਕੋਈ ਗੱਲ ਨਹੀਂ ਬਾਤ ਨਹੀਂ, ਵੱਧ ਤੋਂ ਵੱਧ ਅਗਲਾ ਸਰਪੰਚੀ 'ਚ ਉਹ ਵੀ ਹਿੱਸਾ ਹੈ ਨਹੀਂ ਸੀ ਕਿਸੇ ਦੀ। ਤੇ ਕੰਮ ਚੱਲਦਾ ਗਿਆ ਤੇ ਲੋਕਾਂ ਨੇ ਪਹਿਲਾਂ ਪਿੰਡ ਦਿਆਂ ਨੇ ਕੀ ਅਫਵਾਹਾਂ ਉਡਾਈਆਂ, ਕਹਿੰਦੇ ਜੀ ਵਿਜੇਂਦਰ ਸਿੰਗਲਾ ਦੇ ਤਾਂ ਉੱਥੇ ਐਂ ਚਿੱਟੇ ਦੀ ਢੇਰੀ ਲਾਈ ਰਹਿੰਦੀ ਆ ਵੀ ਜਿੰਨਾ ਮਰਜ਼ੀ ਲਾ ਲਓ। ਉਹ ਲੀਡਰ ਬੰਦਾ ਹੈ ਜਾਂ ਨਸ਼ੇ ਦੀ ਗੱਲ ਤਾਂ ਦੂਰ, ਮੈਂ ਆਪਦੀ ਗੱਲ ਦੱਸਦਾ ਤੁਹਾਨੂੰ। ਇੱਕ ਵਾਰ ਉਹਦਾ ਪ੍ਰੋਗਰਾਮ ਸੀ ਜਿਵੇਂ ਡੋਰ ਟੂ ਡੋਰ ਦਾ ਮਹਿਲ ਕਲਾਂ 'ਚ, ਤੇ ਆਥਣ ਹੋ ਗਿਆ ਐਵੇਂ ਕਹਾਂ ਅਸੀਂ ਪੈਗ ਲਾ ਲਿਆ ਥੋੜ੍ਹਾ ਜਿਹਾ, ਲਾਉਂਦੇ ਤਾਂ ਹੈ ਨਹੀਂ ਸੀ ਕਦੇ, ਊਂ ਹੀ ਲਾ ਲਿਆ। ਉਹਦੇ ਪੀਏ ਨੂੰ ਸਮੈਲ ਆ ਗਈ, ਉਹ ਕਹਿੰਦਾ ਅੱਜ ਤੁਸੀਂ ਘਰੇ ਵਗ ਜਾਓ ਯਾਰ, ਕੋਈ ਚੱਕਰ ਨਹੀਂ ਹੈਗਾ, ਨਹੀਂ ਆਪਾਂ ਇਹ ਨਹੀਂ ਕੰਮ ਕਰਨਾ, ਇਹ ਸੋਚ ਤੀ। ਚਲੋ ਊਂ ਚੱਲਦੀ ਆ ਸ਼ਰਾਬ, ਉਹ ਗੱਲ ਤੋਂ ਮੈਂ ਮੁਨਕਰ ਨਹੀਂ ਹੁੰਦਾ। ਜਿਵੇਂ ਵੋਟਾਂ ਸੀ, ਕਾਪੀ ਆਉਂਦੀ ਆ ਬੰਦੇ ਨੂੰ, 1000 ਦੀ ਆ ਜਾਵੇ, 10-10 ਦੇ ਨੋਟ ਹੁੰਦੇ ਆ, ਉਹ ਠੇਕੇ ਤੇ ਦਿਓ, ਡੱਬਾ ਚੱਕੋ, ਜਿਹਨੂੰ ਚੁਕਾਉਣਾ 10 ਦਾ ਨੋਟ ਦਿਓ, ਡੱਬਾ ਚੱਕੋ, ਉਹ ਚੀਜ਼ ਹੁੰਦੀ ਆ। ਉਹ ਤੋਂ ਐ ਨਹੀਂ ਮੈਂ ਕਹਿੰਦਾ ਵੀ ਸ਼ਰਾਬ ਚੱਲਦੀ ਹੁੰਦੀ ਆ, ਪਰ ਹੋਰ ਨਸ਼ਿਆਂ ਦੀ ਗੱਲ ਆ ਵੀ ਸ਼ਰਾਬ ਤੋਂ ਵੀ ਉਹਨੇ ਐਂ ਕਹਿਤਾ ਵੀ ਘਰੇ ਵਗ ਜਾਓ, ਚਿੱਟੇ ਵਾਲੀਆਂ ਗੱਲਾਂ ਤਾਂ ਦੂਰ। ਪਹਿਲਾਂ ਵਿਜੇਂਦਰ ਸਿੰਗਲਾ ਕੋਲੇ ਸ਼ਿਕਾਇਤਾਂ ਲਾਉਣ ਵਾਲੇ ਵਾਗੇ, ਲੱਤਾਂ ਖਿੱਚਣ ਵਾਲੇ, ਉੱਥੋਂ ਨਾ ਚੱਲਿਆ, ਜਦੋਂ ਉਹਨੇ ਨੇੜੇ ਲਾ ਲਿਆ, ਨਾਲੇ ਲੱਗਣਾ ਹੀ ਨਹੀਂ ਸੀ, ਤੁਹਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਨਾਲ ਗਏ ਸੀ ਦੋ ਵਾਰ। ਉਦੋਂ ਬਾਅਦ ਪਾਣੀ ਵਾਲੀ ਟੈਂਕੀ ਜੀ ਦਾ ਮਸਲਾ ਸੀ ਕੋਈ, ਜਦੋਂ ਗਏ ਤੇ ਲੱਗਣਾ ਹੀ ਨਹੀਂ ਸੀ। ਉਦੋਂ ਬਾਅਦ ਉਹਨੇ ਉਹ ਕਰ ਲਿਆ, ਉੱਧਰ ਲਾ ਕੇ ਫਿਰ ਇੱਧਰ ਗੱਲ ਉਡਾਤੀ ਵੀ ਪਿੰਡ ਕੰਨੀਓਂ ਬੰਦਾ ਖਤਮ ਹੋ ਜੀ, ਨਾ ਜੀ ਵਿਜੇਂਦਰ ਸਿੰਗਲਾ ਤਾਂ ਨਸ਼ਾ ਐਂ ਕਰਦਾ, ਐਂ ਕਰਦਾ। ਨਾਲੇ ਉਹ ਲੀਡਰ ਤੇ ਕੋਈ ਦਾਗ ਨਹੀਂ ਹੈਗਾ, ਮੈਂ ਪਿੰਡ ਦੀ ਗੱਲ ਦੱਸਦਾ। ਫੇਰ ਜੇ ਉਹ ਬੰਦਾ ਉੱਠ ਖੜਨ, ਫਰਜ਼ ਕਰੋ ਆਪਾਂ ਉਹ ਬੰਦੇ ਉੱਠ ਖੜਨ, ਫਿਰ ਕਿਤੇ ਅਗਲਾ ਪਿੰਡ ਬਾਰੇ ਸੋਚੂ ਵਾਲਾ ਕੋਈ ਯਾਰ ਆਪਣੇ ਨਾਲ ਤਾਂ ਕਰੀਆਂ ਸੀ। ਪਿੰਡ ਕਰਦਾ ਹੀ ਆ। ਕੋਈ ਮੁੰਡਾ ਸੀ, ਤੁਹਾਨੂੰ ਦੱਸਦਾ, ਮੈਂ ਨਾਂ ਨਹੀਂ ਲੈਂਦਾ, ਬੋਡੀ ਬਿਲਡਿੰਗ ਦਾ ਕੰਮ ਕਰਦਾ ਸੀ ਪਿੰਡ ਦੇ, ਪਤਾ ਕੀ ਕਿਹਾ ਕਰਨ, ਉਹ ਕਹਿੰਦਾ ਖਾ ਕੇ ਲੈਟਰਿਨ ਨਹੀਂ ਜਾਣਾ, ਖਾਣਾ ਹੀ ਆ, ਅਸੀਂ ਵੀ ਖਾ ਲਈਏ। ਖਾਣਾ ਨਹੀਂ ਵੀਰੇ, ਜ਼ੋਰ ਮਾਰਨਾ ਪੈਂਦਾ ਜਿੰਮਾਂ 'ਚ। ਉਹ ਬੰਦੇ ਨੇ ਆਪਦਾ ਪਿੰਡ ਦਾ ਨਾਂ ਐਡਾ, ਉਹ ਜੇ ਕਿਤੇ ਖੋਲਦਾ ਪਿੰਡ ਦਾ ਨਾਂ ਲਾਉਂਦਾ ਪਿੱਛੇ, ਫਿਰ ਵੀ ਐਡਾ ਨਾਂ ਚਮਕਾਇਆ। ਜਿਹੜੀਆਂ ਗੱਡੀਆਂ ਉਹਦੇ ਥੱਲੇ ਰਹਿੰਦੀਆਂ ਨੇ, ਉਹਨਾਂ ਨਾਲ ਤੁਸੀਂ ਫੋਟੋ ਖਿਚਾਉਣ ਨੂੰ ਤਰਸਦੇ ਹੋ ਸਾਲਿਓ, ਜਿਹੜੇ ਤੁਸੀਂ ਕਹਿੰਦੇ ਸੀ ਉਦੋਂ। ਫਿਰ ਉਹ ਤਾਂ ਖਾ ਖਾ ਕੇ, ਜੇ ਉਹਦਾ ਕੰਮ ਸੀ ਖਾਣਾ, ਲੈਟਰਿਨ ਜਾਣਾ, ਉਹ ਤਾਂ ਬਣ ਗਿਆ, ਤੁਸੀਂ ਤਾਂ ਬਣੇ ਨਹੀਂ ਖਾ ਖਾ ਕੇ। ਪਿੰਡ ਲੱਤਾਂ ਖਿੱਚਦਾ ਹਮੇਸ਼ਾ, ਮੈਂ ਇਹ ਗੱਲ ਤੋਂ ਕਹਿੰਦਾ ਨਹੀਂ ਹੁੰਦੇ, ਕੁਛ ਲੋਕ ਹੀ ਨੇ। ਇੱਕ ਜਿਹੜੇ ਬਾਹਰ ਜਾ ਕੇ ਰਹਿਣ ਲੱਗੇ, ਉਹ ਬਾਹਲਾ ਕਰਦੇ ਆ, ਉਹਨੂੰ ਉਹੀ ਚੌਧਰ ਘੁੱਟਣਾ ਚਾਹੁੰਦੇ ਆ ਪਿੰਡ 'ਚ। ਜੇ ਚੌਧਰ ਘੁੱਟਣਾ ਤੁਸੀਂ ਪਿੰਡ 'ਚ ਰਹੋ। ਮੈਂ ਤਾਂ ਕਹਿੰਦਾ ਜਿਹੜਾ ਪਿੰਡੋਂ ਬਾਹਰ ਗਿਆ ਉਹਦੀ ਵੋਟ ਹੀ ਕੱਟ ਦੇਣੀ ਜੇ ਸਰਕਾਰ ਨੂੰ, ਜਿੱਥੇ ਰਹਿੰਦਾ ਉੱਥੇ ਬਣਾਵੇ। ਜੇ ਤੂੰ ਉਰੇ ਰਹਿੰਦਾ ਹੀ ਨਹੀਂ ਹੈਗਾ ਵੀ ਚੈੱਕ ਹੋਣਾ ਚਾਹੀਦਾ ਵੀ ਬੰਦਾ ਰਹਿੰਦਾ, ਉਹ ਜ਼ਿਆਦਾ ਚੌਧਰ ਘੁੱਟਦੇ ਨੇ। ਉਸ ਤੋਂ ਬਾਅਦ ਚਲੋ ਤੁਸੀਂ ਐਂ ਮੰਨੋ ਵੀ ਪਿੰਡ ਪ੍ਰੋਗਰਾਮ ਹੋਵੇ, ਮੈਂ ਆਪਦੀ ਦੱਸਦਾ ਹੁਣ ਵਿੱਚ ਗੱਲ, ਪਿੰਡ ਆ ਗਿਆ ਐਮਪੀ, ਉੱਤੋਂ ਸਰਕਾਰ ਹੋਵੇ ਕਾਂਗਰਸ ਦੀ, 2-2.5 ਲੱਖ ਦੇ ਕੇ ਗਿਆ ਚੈੱਕ, ਕੋਈ ਰਾਜਨੀਤੀ ਦੀ ਗੱਲ ਨਹੀਂ ਕਰੀ। ਪਹਿਲਾਂ ਪਿੰਡ ਦਿਆਂ ਨੇ ਜਦੋਂ ਆਇਆ ਲੰਗਰ ਬੰਦ ਕਰਤਾ, ਕਹਿੰਦੇ ਵੀ ਲੰਗਰ ਭਾਈ ਬੰਦ ਆ ਹੁਣ, ਨਾਲੇ ਲੰਗਰ ਚੱਲਦਾ ਰਹਿੰਦਾ। ਤੁਹਾਨੂੰ ਦੱਸਦਾ ਮੈਂ ਗੁਰੂ ਘਰ 'ਚ ਵੀ ਕਿੱਥੇ ਕਿੱਥੇ ਰਾਜਨੀਤੀ ਕਰਦੇ ਨੇ। ਲੰਗਰ ਕਹਿੰਦੇ ਬੰਦ ਆ ਭਾਈ, ਹੁਣ ਕੋਈ ਲੰਗਰ 'ਚ ਨਾ ਜਾ। ਉਹਨਾਂ ਨੇ ਤਾਂ ਚਾਹ ਥਾਂ ਥਾਂ ਪੀਂਦੇ ਨੇ, ਉਹ ਕਿਹੜਾ ਚਾਹ ਨੂੰ ਭੁੱਖੇ ਸੀ, ਉਹ ਤਾਂ ਇੱਕ ਆ ਗਈ ਐਮਪੀ ਪ੍ਰੋਗਰਾਮ ਤੇ ਆ ਗਿਆ, ਕੋਈ ਰਾਜਨੀਤੀ ਦੀ ਗੱਲ ਨਹੀਂ ਕਰੀ ਉਹਨੇ, ਬਸ ਇਕੱਲਾ ਉਹ ਕਰਿਆ ਤੇ ਚੈੱਕ ਦੇ ਗਿਆ। ਉਹਦੇ ਨਾਲ ਵੀ ਭਾਈ ਮੁੰਡਿਆਂ ਨਾਲ ਆਪਣਾ ਪ੍ਰੇਮ ਆ, ਇਹਨਾਂ ਕਰਕੇ ਮੈਂ ਪਹੁੰਚਿਆ ਇੱਥੇ, ਇਹਨਾਂ ਨੇ ਕਿਹਾ ਸੀ ਪਹੁੰਚੋ। ਇਹ ਗੱਲ ਤੇ ਵੀ ਇੰਨੀ ਕੁੜੱਤਣ ਪਿੰਡ ਦੇ ਨੇ। ਬਾਅਦ ਦੇ ਵਿੱਚ ਇੱਕ ਉਹ ਵੀ ਬਾਹਰ ਹੀ ਰਹਿੰਦਾ, ਉਹਨੇ ਬੋਲਿਆ ਜਦੋਂ ਉਹ ਚਲੇ ਗਏ, ਕਹਿੰਦਾ ਭਾਈ ਰਾਜਨੀਤੀ ਆ ਜਿਹੜੀ ਉਹ ਗੁਰੂ ਘਰਾਂ 'ਚ ਨਾ ਕਰਿਆ ਕਰੋ, ਤੇ ਇਹ ਗੱਲ ਬੋਲੀ ਗਈ। ਨਾਲੇ ਆਪ ਉਹ ਬੰਦੇ ਹੋਰ ਪਾਰਟੀ ਦੇ ਟੁੱਚਰ ਜਿਹੇ ਬੰਦੇ ਨੇ, ਉਹ ਅਜੇ ਕੁਛ ਬਣੇ ਵੀ ਨਹੀਂ ਹੈਗੇ। ਉਹਨੂੰ ਕੋਈ ਪ੍ਰੋਗਰਾਮ ਹੋਵੇ ਪਿੰਡ 'ਚ 5 ਤੋਂ 10 ਸਾਲ 'ਚ ਕੋਈ ਪ੍ਰੋਗਰਾਮ, ਉਹਨੂੰ ਮੂਹਰੇ ਬਿਠਾ ਕੇ ਉਹਨੂੰ ਬੁਲਾਉਂਦੇ ਆ ਉਦੋਂ। ਨਾਲੇ ਉਹਨੇ ਦਸੀ ਕਦੇ ਦਿੱਤੀ ਨਹੀਂ ਹੈਗੀ, ਬਣਿਆ ਕੁਛ ਨਹੀਂ। ਉਹ ਇੱਕ ਵਾਰ ਲਾ ਲਓ, ਅਗਲਾ ਪੈਸੇ ਦੇ ਗਿਆ, ਆ ਕੇ ਵਗ ਗਿਆ। ਐਮਪੀ ਹੋਵੇ ਉਹ ਵੀ ਮੌਜੂਦਾ ਸੈਂਟਰ ਦੀ ਸਰਕਾਰ ਦਾ, ਉੱਥੇ ਵੀ ਬੰਦਿਆਂ ਨੇ ਇਹ ਚੀਜ਼ਾਂ ਕਰਦੇ ਨੇ ਪਿੰਡ ਦੇ। ਫਿਰ ਬੰਦਾ ਪਿੰਡ ਪ੍ਰਤੀ ਆਪਣੇ ਆਪ ਹੀ, ਮੈਂ ਇਹ ਗੱਲ ਆਪਦੀ ਵਿੱਚ ਐਡ ਕਰਤੀ ਵੀ ਪੈਰ ਖਿੱਚਣ ਲੱਗ ਜਾਂਦਾ ਵੀ ਯਾਰ ਐਂ ਪਿੰਡ ਕਰਦਾ। ਨਾਲੇ ਕੋਈ ਗੱਲ ਨਹੀਂ, ਕਿਸੇ ਨਾਲ ਦੁਸ਼ਮਣੀ ਹੋਵੇ ਤਾਂ ਵੀ ਹੈ, ਜੇ ਟੱਕਰਨਾ ਅਗਲਾ ਸਿੱਧਾ ਟੱਕਰ ਲੇ। ਫਿਰ ਉਹ ਵੀ ਚੱਲਦਾ ਰਿਹਾ ਸਾਰਾ ਕੁਝ, ਚਲੋ ਸਿਸਟਮ। ਤੇ ਆਪਾਂ ਐਵੇਂ ਕਹੀਏ ਮੁੰਡੇ ਨੇ ਜਿਹੜੇ ਦੀ ਗੱਲ ਮੈਂ ਜ਼ਿਕਰ ਕਰ ਰਿਹਾ ਵੀ ਸਮਝ ਤਾਂ ਗਏ ਹੋਵੋਗੇ। ਅਸੀਂ ਵੀ ਜੇ ਕਹੀਏ ਮੱਛੀ ਪੱਥਰ ਚੱਟ ਕੇ ਮੁੜੀ ਵੀ ਆ ਥਾਂ ਥਾਂ ਦਾ। ਪਰ ਹੋਰ ਗੱਲਾਂ ਦੱਸਦਾ ਮੈਂ, ਹੁਣ ਸਾਰਾ ਕੁਝ ਬੰਦੇ ਨੂੰ 2-3 ਸਾਲ ਹੋ ਗਏ ਉਹ ਦੁਨੀਆ ਤੋਂ ਦੂਰ, ਸਿਸਟਮ ਤੋਂ। ਚਲੋ ਬੰਦੇ ਉਹ ਵੀ ਹੋ ਗਏ, ਸਾਰਾ ਕੁਝ ਕਰੀ ਗਿਆ, ਪੂਰਾ ਜ਼ੋਰ ਲਾ ਲਿਆ ਇਹਨਾਂ ਨੇ, ਲੀਡਰਾਂ ਕੋਲੇ ਲਾ ਲਿਆ। ਫਿਰ ਪਿੰਡ 'ਚ ਸਾਡਾ ਵੀ ਲਾਉਂਦੇ ਰਹੇ ਨੇ, ਮੈਂ ਕਹਿਣਾ ਸਾਡਾ ਲਾਉਂਦੇ ਨੇ ਤੇ ਮੈਂ ਕਹਿਣਾ ਵੀ ਜੇ ਬੰਦਾ ਕਰਨ ਵਾਲਾ ਹੋਵੇ, ਕਹਿੰਦੇ ਨੇ ਜਿਹੜੀਆਂ ਚੀਜ਼ਾਂ ਦਾ ਨਾਂ ਲੈਂਦੇ ਨੇ। ਪਹਿਲਾਂ ਤਾਂ ਪਿੰਡ 'ਚ 250 ਸਿਲੰਡਰ ਵੰਡਤਾ, 250 ਸਿਲੰਡਰ 'ਚੋਂ ਚਾਹੇ ਅਸੀਂ ਭਾਵੇਂ ਦੀ 1000 ਸਿਲੰਡਰ, 250 'ਚੋਂ 2000 ਦਾ ਤਾਂ ਸਿਲੰਡਰ ਵਿਕਦਾ। ਢੋਲੀ, ਤੈਨੂੰ ਪਤਾ ਹੋਊਗਾ, ਮੈਂ ਜਿਹੜੇ ਬੰਦੇ ਦੀ ਹੁਣ ਗੱਲ ਕਰੂੰਗਾ, 2000 ਦਾ ਵਿਕਦਾ, ਜੇ 100 ਵੀ ਵੇਚ ਦਿੰਦੇ 2 ਲੱਖ ਦਾ। ਬੰਦਾ ਤਾਂ ਭਾਵੇਂ ਦੀ ਬੱਟੀਆਂ ਨਹੀਂ ਛੱਡਦਾ ਹੁੰਦਾ ਨਸ਼ੇ ਵਾਲਾ। ਅਸੀਂ ਕਿਵੇਂ ਲਿਆ? ਨਾਲੇ ਨਸ਼ੇ ਵਾਲੇ ਬੰਦੇ ਨੂੰ ਕਿਤੇ ਤੋਰ ਕੇ ਦਿਖਾਓ, 100 ਰੁਪਈਆ, 1000 ਰੁਪਈਆ ਜੇਬ 'ਚ ਚਾਹੀਦਾ ਕਿ ਫ੍ਰੀ 'ਚ ਭਾਵੇਂ ਤੇਲ ਫੂਕ ਕੇ ਕਿਹੜਾ ਨਸ਼ੇ ਵਾਲਾ ਲੋਕਾਂ ਦੇ ਕੰਮ ਕਰ ਦੂ, ਨਸ਼ਾ ਕਰਦਾ ਹੋਵੇ। ਇਹ ਗੱਲਾਂ ਲੀਡਰ ਸੋਚਦੇ ਨੇ ਕਾਕਾ ਜੀ, ਤੁਸੀਂ ਜਿੱਥੇ ਜ਼ੋਰ ਲਾਉਣਾ। ਅਸੀਂ ਤਾਂ ਚਾਹੇ 100 ਸਿਲੰਡਰ ਟਪਾ ਦਿੰਦੇ, ਅਸੀਂ ਇਕੱਲੇ ਇਕੱਲਾ ਘਰੇ ਵੰਡਿਆ ਲੋਕਾਂ ਨੂੰ, ਠੰਡੇ ਵੀ ਪੱਲਿਓਂ ਪਿਆਏ ਲੈਣ ਆਇਆਂ ਨੂੰ, ਅਸੀਂ ਕਿਸੇ ਤੋਂ ਲਈ ਨਹੀਂ ਹੈਗੀ। ਤੁਸੀਂ ਬਦਨਾਮ ਕਰਕੇ ਤੁਸੀਂ ਫਿਰ ਕਰ ਕੀ ਲਿਆ? ਤਾਂਹੀਓ ਅਗਲਾ ਫਿਰ ਜਿਹੜੇ ਕੋਲ ਚਾਰ ਪੈਸੇ ਹੁੰਦਾ ਸੈੱਟ ਹੁੰਦਾ, ਸ਼ਹਿਰ ਮੁੱਖ ਧਾਰਾ 'ਚ ਨਹੀਂ ਆਉਣ ਦਿੰਦੇ ਬੰਦਿਆਂ ਨੂੰ, ਖਹਿੜਾ ਨਹੀਂ ਛੱਡਦੇ। 4-4 ਸਾਲ ਹੋ ਗਏ। ਮੈਂ ਆਪਦੀ ਗੱਲ ਦੱਸਦਾ, ਮੈਂ ਆ ਲੈ ਡੋਪ ਟੈਸਟ ਕਰਾਉਣੇ ਆ, ਫੀਮ ਆ ਸਕਦੀ ਆ, ਆਪਾਂ ਇਹ ਤੋਂ ਮੁਨਕਰ ਨਹੀਂ ਹੁੰਦੇ ਵੀ ਕਦੇ ਭਾਈ ਖਾ ਲਈ ਉਹ ਕਰ ਲਈ, ਉਹ ਤਾਂ ਆਊਗੀ। ਉਹ ਤਾਂ ਮੈਂ ਸੱਤੀ ਬੁੜੀਆਂ ਦੀ ਵੀ ਪਿੰਡ 'ਚ ਅੱਧੇ ਪਿੰਡ ਦੀਆਂ ਦੇ ਆਜੂ ਆਪਣੀਆਂ ਦੇ, ਜੇ ਕਹੂੰ ਮੈਂ ਕਢਾ ਸਕਦਾ। ਤੇ ਨਾਲੇ ਉਹ ਡੋਪ ਟੈਸਟ ਕਰਾ ਲੈਣ, ਨਾਲੇ ਅਸੀਂ ਕਰਾਉਣੇ। ਜੇ ਫੀਮ ਤੋਂ ਬਿਨਾਂ ਕੋਈ ਚੀਜ਼ ਆ ਗਈ ਤਾਂ ਸੱਥ 'ਚ ਖੜਾ ਲਿਓ, ਛਿੱਤਰ ਸਾਡੇ ਮਾਰਿਓ, ਨਹੀਂ ਅਸੀਂ ਤੇਰੇ ਛਿੱਤਰਾਂ ਦਾ ਹਾਰ ਪਾਵਾਂਗੇ ਗਲ 'ਚ। ਹੁਣ ਪਿੰਡ ਫੰਕਸ਼ਨ ਹੋਇਆ, ਇੱਕ ਬੰਦਾ ਸੀ, ਪ੍ਰੋਗਰਾਮ ਹੋਇਆ ਸੀ ਪਿੰਡ ਕੋਈ, ਹੁਣ ਦੱਸਦਾ ਮੁਲਾਜ਼ਮ ਆ ਉਹ ਵੀ। ਪਹਿਲੇ ਦੀ ਗੱਲ ਜਿਹਨੇ ਬੋਲਿਆ ਸੀ ਰਾਜਨੀਤੀ ਗੁਰੂ ਘਰ 'ਚ ਨਾ ਆਊ, ਗੱਲ ਇਹ ਹੈਗੀ 13 ਦੀ, ਕਹਿੰਦਾ ਰਾਜਨੀਤੀ ਭਾਈ ਗੁਰੂ ਘਰਾਂ 'ਚ ਨਾ ਕਰਿਆ ਕਰੋ, ਇਹ ਬੇਨਤੀ ਆ। ਰਾਜਨੀਤੀ ਤਾਂ ਕਰੀ ਤੀ, ਅਸੀਂ ਤਾਂ ਚੱਲ 2.5 ਲੱਖ ਦਵਾਈ ਤੀ, ਉਹਨੇ ਗੁਰਦੁਆਰੇ ਦੇ ਐਸਜੀਪੀਸੀ ਨੂੰ ਪੈਸੇ ਜਮ੍ਹਾਂ ਕਰਾਏ, ਫਿਰ 80,000 ਲਿਆ ਕੇ ਨਿਸ਼ਾਨ ਸਾਹਿਬ ਇੱਕ ਹੋਰ ਗੜਾਤਾ। ਇੱਕ ਤਾਂ ਹੈਗਾ ਸੀ ਪਹਿਲਾਂ, ਹੁਣ ਡਿੱਗਿਆ, ਲੱਗਿਆ ਹੋਈ ਹੈ ਨਿਸ਼ਾਨ ਸਾਹਿਬ। ਮੈਂ ਪਰ ਗੁਰੂ ਘਰ ਦੀ ਗੱਲ, ਮਸਲਾ ਸਿੱਖ ਧਰਮ ਵਾਲਾ ਵਿੱਚ ਵਾੜਨਾ ਨਹੀਂ ਚਾਹੁੰਦਾ। ਉਹ ਨਿਸ਼ਾਨ ਸਾਹਿਬ ਖੜਾ ਹੁਣ ਦੋ ਨੇ, ਦੋ ਤੁਹਾਨੂੰ ਪਤਾ ਕਿਹੜੇ ਪਾਤਸ਼ਾਹ ਦੇ ਗੁਰੂ ਘਰ 'ਚ ਲੱਗਦੇ ਨੇ, ਇਹ ਵੀ ਸਾਰਿਆਂ ਨੂੰ ਪਤਾ ਹੀ ਆ। ਨਾਲੇ ਪਹਿਲਾਂ ਖੜਾ, ਨਾਲੇ ਪਹਿਲਾਂ ਜਿਹਨਾਂ ਨੇ ਲਵਾਇਆ ਤੇ ਉਹ ਕਹਿੰਦੇ ਦੱਸ ਦੇ ਸਾਨੂੰ, ਅਸੀਂ ਰਿਪੇਅਰ ਕਰਾਉਂਦੇ, ਨਵਾਂ ਤੇ ਅਸੀਂ ਨਵਾਂ ਲਾਉਂਦੇ ਆਪੇ, ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ ਜਦੋਂ ਲਾਉਣ ਲੱਗਿਆ ਵਾਲਾ ਲਾਉਣ ਇਹਨਾਂ ਨੂੰ ਦੋ ਨੇ, ਇੱਕ ਦੇ ਜਾਂ ਚੱਪਲਾਂ ਲਹਿੰਦੀਆਂ ਨੇ ਬੇਅਦਬੀ ਕਰਨ ਲਾਤਾ। ਜਿਹੜਾ ਕਹਿੰਦੀ ਰਾਜਨੀਤੀ ਨਾ ਕਰੋ, ਇਹ ਤਾਂ ਇਕੱਲੀ ਰਾਜਨੀਤੀ ਚੱਲ ਕਰਕੇ ਤੂੰ ਗੁਰੂ ਘਰ ਵਾਲੇ ਪੈਸੇ ਵੀ ਨਾਲ ਲਵਾ ਗਿਆ। ਇੱਕ ਹੈ ਤਾਂ ਹੈ ਤੀ, ਉਹੀ ਲੱਖ ਰੁਪਈਆ ਸਾਡੇ ਪਿੰਡ 'ਚ ਕਿੰਨਾ ਕੁ ਤਾਂ ਸਾਡੇ ਪਿੰਡ 'ਚ ਆਮਦਨ ਹੁੰਦੀ ਆ ਗੁਰੂ ਘਰ ਨੂੰ, ਹੋਰ ਕਾਸੇ ਤੇ ਲੱਗਦਾ, ਕਾਸੇ ਤੇ ਹੋਰ ਲੱਗਦਾ, 100 ਕੰਮ ਨੇ। ਤੂੰ ਉਹ ਲੱਖ ਰੁਪਈਆ ਪਵਾ ਕੇ ਵਿੱਚ 20,000 ਹੋਰ ਨਿਸ਼ਾਨ ਸਾਹਿਬ ਲਵਾਤਾ ਪਤੰਦਰਾ। ਇਹ ਬੰਦੇ ਨੇ ਜਿਹੜੇ ਨੇ ਬੋਲਿਆ ਸੀ, ਉਹਦੇ ਵੀ ਯਾਦ ਨਹੀਂ ਹੋਣਾ ਵੀ ਮੈਂ ਬੋਲਿਆ ਸੀ, ਪਰ ਆਪਾਂ ਯਾਦ ਰੱਖਦੇ ਹਾਂ। ਸੁਖਬੀਰ ਬਾਦਲ ਡਾਇਰੀ ਸਾਡੀ ਵੀ ਲਾਈ ਵੀ ਆ, ਟਾਈਮ ਬੰਦੇ ਦਾ ਆਉਂਦਾ, ਆਪਾਂ ਤਾਂ ਸਾਧ ਭਗਤ ਬਣ ਗਏ ਸੀ ਵੀ ਭਾਈ ਛੱਡੋ ਇਹ ਗੱਲਾਂ 'ਚ ਕੀ ਰੱਖਿਆ, ਪਰ ਲੋਕ ਟਿਕਣ ਨਹੀਂ ਦਿੰਦੇ ਹੈਗੇ। ਹੁਣ ਤੁਹਾਨੂੰ ਗੱਲ ਦੱਸਦਾ ਉਹ ਮੁੰਡਿਆਂ ਬਾਰੇ। ਹੁਣ ਬੰਦੇ ਨੇ ਕਿਹਾ, ਕਹਿੰਦਾ ਵੀ ਨਸ਼ਾ ਪਿੰਡ 'ਚ ਉਹ ਲੈ ਕੇ ਆਏ ਨੇ, ਸੂਰੇ ਚੌਧਰ ਕੋਟ ਦਾ, ਕਹਿੰਦਾ ਉਹ ਮੁੰਡੇ ਲੈ ਕੇ ਆਏ ਨੇ ਨਸ਼ਾ ਪਿੰਡ 'ਚ, ਉਹਨਾਂ ਦਾ ਜੀ ਆਇਆ। ਨਾਲੇ ਜਿਹੜਾ ਬੰਦੇ ਦਾ ਪ੍ਰੋਗਰਾਮ ਸੀ ਉਹ ਬੰਦਾ ਆਪਣਾ ਨਾਲ ਰਹਿਣ ਵਾਲਾ ਸੀ, ਉਹ ਦੱਸੂ ਨਹੀਂ ਸਾਨੂੰ ਆ ਕੇ ਵੀ ਪਤੰਦਰਾ ਤੂੰ ਕਿਹਦੇ ਕੋਲੇ ਗੱਲ ਕਰਦਾ, ਉਹਨੇ ਦੱਸੀ ਗੱਲ। ਲੈ ਮੈਂ ਉਹਨੂੰ ਕਹਿਣਾ ਬੰਦੇ ਨੂੰ ਜਿਹੜਾ ਕਹਿੰਦਾ ਸੀ ਡੋਪ ਟੈਸਟ ਕਰਾ ਜੇ ਫੀਮ ਤੋਂ ਬਿਨਾਂ ਕੋਈ ਨਿਕਲਿਆ ਆ।
ਫੇਰ ਦੂਜੀ ਗੱਲ, ਤੂੰ ਇੱਕ ਬੰਦਾ ਲਿਆ ਕੇ ਐਂ ਸਾਬਤ ਕਰ ਦੇ ਉਹ ਮੁੰਡਿਆਂ ਤੇ, ਇੱਕ ਬੰਦੇ ਦਾ ਪਰਿਵਾਰ ਲਿਆ ਦੇ ਕੋਈ ਵੀ, ਵੀ ਜਿਹੜੇ ਨਸ਼ਿਆਂ ਦੀ ਤੂੰ ਗੱਲ ਕਰਦਾ, ਉਹ ਨਸ਼ਾ ਕਿਸੇ ਨੂੰ ਲਿਆ ਕੇ ਦਿੱਤਾ ਹੋਵੇ, ਕਿਸੇ ਨਾਲ ਕਿਸੇ ਨੂੰ ਕਰਾਇਆ ਹੋਵੇ, ਪਹਿਲੀ ਵਾਰ ਗੁਰੂ ਘਰ ਆ ਕੇ ਬੰਦਾ ਨੇਮ ਕਰ ਦੇ, ਜੁੱਤੀਆਂ ਤੇਰੀਆਂ ਹੋਣਗੀਆਂ, ਸਿਰ ਉਹਨਾਂ ਮੁੰਡਿਆਂ ਦਾ ਹੋਊ, ਨਹੀਂ ਫਿਰ ਲੱਤ ਤੇਰੀ ਹੋਊਗੀ, ਰਾੜ ਸਾਡਾ ਹੋਊਗਾ ਪੈਣ ਵਾਲਾ। ਇਹ ਵੀ ਤੂੰ ਤਿਆਰੀ ਕਰ ਲੈ ਮਿੱਤਰਾ। ਹੁਣ ਤੂੰ ਆਪਦੇ ਸਾਂਭ ਐਂ ਫੱਕਵੀਂ ਕਹਿੰਦੇ ਨੇ ਤੇਰੇ ਬੱਚੇ, ਚਾਚੇ ਨੂੰ ਕਹਿਤਾ ਸੀ, ਮੈਸੇਜ ਗਏ ਵੇ ਨੇ, ਘਰ ਵਾਲੀ ਦੇ ਚਾਰ ਰਾਖੜੇ ਮਾਰ ਕੇ ਦੇਖ, ਪੁੱਛ ਉਹ ਤੋਂ ਵੀ ਕਿਹਨੂੰ ਭੇਜਦਾ ਸੀ। ਫਿਰ ਬਾਹਰ ਤੋਰੇ ਤੈਂ, ਬਾਹਰੇ ਜਾ ਕੇ ਆਪਦੇ ਰਿਸ਼ਤੇਦਾਰ ਦੀ ਕੁੜੀ ਕੋਲ ਨਹੀਂ ਰਿਹਾ, ਅੱਡ ਰਹਿੰਦੀ ਆ, ਉਹਨਾਂ ਦੀਆਂ ਗੱਲਾਂ ਕਰ ਤੂੰ, ਸਮਝ ਗਿਆ? ਕਾਹਦੇ ਮੈਸੇਜ ਲਿਖ ਲਿਖ ਭੇਜਦੀ ਤੀ, ਉਹ ਕਢਾ, ਆਪਦੀ ਘਰ ਵਾਲੀ ਨੂੰ ਪੁੱਛ ਕਿਹਨੂੰ ਕਹਿੰਦੀ ਤੀ, ਪੈਰੀਂ ਹੱਥ ਲਵਾ ਲਾ ਪੁੱਤ, ਦੱਸੀ ਨਾ, ਉਹਨੂੰ ਨਾ ਪਤਾ ਲੱਗ ਜੇ। ਆਪਦੇ ਘਰੇ ਦੇਖਿਆ ਕਰ ਤੂੰ, ਲੋਕਾਂ ਦੀਆਂ ਬੈਕਗਰਾਉਂਡਾਂ ਫਰੋਲਦਾ, ਤੇਰੀ ਤਾਂ ਫਰੰਟ ਗਰਾਊਂਡ ਖਰਾਬ ਹੋਈ ਪਈ ਆ ਪਤੰਦਰਾ। ਬੈਕਗਰਾਉਂਡ ਤੇਰੀ ਇੰਨੀ ਚੰਗੀ, ਤੈਂ ਫਰੰਟ ਗਰਾਊਂਡ ਕੰਨੀ ਦੇਖ ਤੂੰ। ਹੋਰ ਦੱਸ, ਫਰੰਟ ਗਰਾਊਂਡ ਅਜੇ ਕਹਿੰਦੀ ਨਹੀਂ ਤੀ, ਕਹਿਣ ਲਾ ਦੇਂਗਾ ਤੂੰ ਤਾਂ। ਤੈਨੂੰ ਕਹਿੰਦੇ ਸਮਝ ਜਾ ਤੂੰ, ਹਟ ਜਾ। ਮੈਨੂੰ ਤੇਰੀਆਂ ਸ਼ਿਕਾਇਤਾਂ ਪਹਿਲਾਂ ਵੀ ਬਹੁਤ ਆਈਆਂ ਸੀ, ਮੈਂ ਕਿਹਾ ਚੱਲ ਕੋਈ ਨਾ, ਉਹ ਮੁੰਡੇ ਕਹਿੰਦੇ ਕੋਈ ਚੱਕਰ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਸਬਰ। ਹੁਣ ਤਾਂ ਸਾਡੇ ਬੰਦਿਆਂ ਕੋਲ ਹੀ ਪਤੰਦਰਾ ਤੂੰ ਕੋਈ ਨਾ, ਉਹ ਲੈ ਕੇ ਆਏ ਨੇ, ਉਹ ਲੈ 5-5 ਸਾਲ ਹੋ ਗਏ। ਚਲੋ ਮੈਂ ਇਹ ਗੱਲ ਵੀ ਮੰਨਦਾ ਵੀ ਉਹ ਮੁੰਡਿਆਂ ਨੇ ਕਰਿਆ ਸਾਰਾ ਕੁਛ, ਮੈਂ ਇਹ ਗੱਲ ਤੋਂ ਮੁਨਕਰ ਨਹੀਂ। ਨਾਲੇ ਜਿਹੜੀ ਚੀਜ਼ ਤੂੰ ਕਰਦਾ, ਡੋਪ ਟੈਸਟ ਕਰਾ ਦੇ ਉਹ ਚੀਜ਼ ਦਾ, ਜੇ ਨਿਕਲਿਆ ਹੋਵੇ। ਹੁਣ ਵੀ 5-5 ਸਾਲ ਹੋ ਗਏ, ਜੇ ਬੰਦਾ ਕੋਈ ਹੋਰ ਕਰਦਾ ਵੀ ਤੀ, ਚੱਲ ਮੰਨਿਆ, ਉਦੋਂ ਆਹ ਚੀਜ਼ਾਂ ਦਾ ਜਿਹਨਾਂ ਤੂੰ ਗੱਲ ਕਰਦਾ ਹੈ ਨਹੀਂ ਤੀ, ਉਹ ਤਾਂ ਕਰੈਕਸ ਰੈਕਸ ਕੋ ਵਰਗੀਆਂ ਚੀਜ਼ਾਂ ਤੀ, ਸਮਝ ਗਿਆ ਤੂੰ? ਜਿਹੜੇ ਦੀ ਤੂੰ ਗੱਲ ਕਰਦਾ, ਉਹ ਜਿੱਥੇ ਪਹੁੰਚੇ ਹੋਏ ਨੇ, ਉੱਥੇ ਤਾਂ ਉਹ ਪਹੁੰਚੇ ਵੀ ਨਹੀਂ ਤੀ ਮੁੰਡੇ, ਜਿਹੜਿਆਂ ਦੀ ਤੂੰ ਗੱਲ ਕਰਦਾ ਨਾ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਇਹ ਚੀਜ਼ਾਂ ਦਾ। ਬਾਕੀ ਗੱਲ ਤੂੰ ਗੱਲ ਯਾਰ ਆਪਾਂ ਨਹੀਂ ਕਰੇ ਨਾ ਕਰੇ, ਬੰਦਾ ਮੁੱਖ ਧਾਰਾ ਚ ਆਉਂਦਾ, ਤੁਸੀਂ ਲੋਕ ਆਉਣ ਨਹੀਂ ਦਿੰਦੇ ਹੈਗੇ। ਠੀਕ ਹੈ ਨਾ? ਡੋਪ ਟੈਸਟ ਕਰਾ ਲਾ ਉਹ ਮੁੰਡਿਆਂ ਦਾ, ਜੇ ਨਿਕਲਿਆ ਅਫੀਮ ਤੋਂ ਬਿਨਾਂ ਕੁਛ ਆਇਆ ਤਾਂ ਜੁੱਤੀਆਂ ਤੇਰੀਆਂ, ਸਿਰ ਸਾਡਾ, ਨਹੀਂ ਫਿਰ ਭਰਾਵਾ ਲੱਤ ਆਪਦੀ ਤੁੜਾਉਣ ਖਾਤਰ ਤਿਆਰ ਹੋ ਜੀਂ। ਗੱਲ ਡੋਪ ਟੈਸਟਾਂ ਤੇ ਨਿਬੜੂ। ਹੋਰ ਦੱਸ, ਆਹ ਗੱਲਾਂ ਤੂੰ ਕਰਨੀਆਂ ਬੰਦ ਕਰ ਦੇ। ਇਹੀ ਗੱਲਾਂ ਹੁੰਦੀਆਂ ਨੇ ਜਦੋਂ ਕਰਦੇ ਨੇ, ਜੇ ਬੰਦਾ ਕੋਈ ਬਣ ਜੇ, ਮੰਨ ਤੂੰ ਤਰੱਕੀ ਕਰ ਜੇ। ਚੱਲ ਉਹਨਾਂ ਨੇ ਤਾਂ ਨਹੀਂ ਕਰੀ, ਚੱਲ ਆਪਾਂ ਉਹ ਤਾਂ ਛੱਡ ਕੇ ਯਾਰ ਕੰਮ, ਇਹ ਚੀਜ਼ 'ਚ ਆਪਾਂ ਤਾਂ ਪਰਮਾਤਮਾ ਨਾਲ ਜੁੜ ਕੇ ਗੱਲ ਸੁਣ ਉਹ ਬੰਦਿਆਂ ਦੀ। ਪਰ ਤੈਨੂੰ ਮੈਂ ਦੱਸਦਾ, ਆਪਾਂ ਪੱਖ ਪੂਰਦੇ ਆ ਉਹਨਾਂ ਦਾ, ਖੜ੍ਹੇ ਆ, ਜੇ ਨਿਕਲਿਆ ਵੀ ਆਹ ਚੀਜ਼ ਤਾਂ ਤੈਨੂੰ ਕਹਿਤਾ ਸਾਫ਼ ਚੈਲੰਜ ਆ। ਪਰ ਤੁਸੀਂ ਮੁੱਖ ਧਾਰਾ ਚ ਆਉਣ ਨਹੀਂ ਦਿੰਦੇ, ਜਿਹਨਾਂ ਨੂੰ 3-3 ਸਾਲ, 4-4 ਸਾਲ ਹੋ ਗਏ, 2019-20 ਦੇ ਬੰਦੇ ਮੁੜੇ ਵੇ, ਤੁਸੀਂ ਉਹਨਾਂ ਨੂੰ ਉਧੇੜ ਉਧੇੜ ਪਿੰਡ 'ਚ ਕਹਿੰਦੇ ਹੋ। ਬਾਕੀ ਤੂੰ ਬੰਦਾ ਲਿਆ ਦੇ ਯਾਰ, ਕਰਿਆ ਉਹਨਾਂ ਨੇ ਸਾਰਾ ਕੁਝ ਕਰਿਆ, ਲਾ ਲਾ ਕਰਿਆ, ਡੋਪ ਟੈਸਟ ਕਰਾ ਲਓ, ਜੇ ਨਿਕਲਿਆ ਹੋਵੇ ਤਾਂ ਕਹਿਣੇ ਆ, ਤੁਸੀਂ ਕਰਾ ਲਓ ਜਿੱਥੇ ਕਹਿਣੇ ਆ ਹੁਣ, ਪਰ ਕਰਿਆ ਵੀ ਹੈ, ਪਰ ਹੁਣ ਨਿਕਲਿਆ ਹੋਵੇ 4-4, 5-5 ਸਾਲ ਹੋ ਗਏ। ਦੂਜੀ ਗੱਲ ਜਿਹੜੀ ਤੂੰ ਕਰਦਾ ਵੀ ਹਾਂ ਉਹਨਾਂ ਨੇ ਮੁੰਡੇ ਹਾਂ ਗਾਲ ਤੇ ਐਂ ਕਰਤੇ, ਮੈਂ ਕਹਿੰਦਾ ਵੀ ਇੱਕ ਪਰਿਵਾਰ ਦਾ ਤੂੰ ਕਿਸੇ ਦਾ ਲਿਆ ਕੇ ਬੰਦਾ ਨੇਮ ਕਰ ਦੇ। ਹੁਣ ਜੇ ਕੋਲੇ ਬੈਠੇ ਦੇ ਬੰਦਾ ਕੋਈ ਚਲਾ ਕੇ ਬਹਿ ਕੇ ਕਰਨ ਲੱਗ ਗਿਆ, ਉਹਨੇ ਕਿਸੇ ਨੂੰ ਕਿਸੇ ਨਾਲ ਕਰਾਇਆ ਹੋਵੇ, ਕਿਸੇ ਨੂੰ ਕਰਨ ਨੂੰ ਦਿੱਤਾ ਹੋਵੇ ਵੀ ਲੈ ਅਗਲੇ ਨੇ, ਅਸੀਂ ਉਹ ਬੰਦਿਆਂ ਦੀ ਇੰਨੀ ਜ਼ਿੰਮੇਵਾਰੀ ਲੈ ਸਕਦੇ ਹਾਂ। ਹੋਰ ਦੱਸ, ਤੂੰ ਨੇਮ ਕਰਾ ਦੇ ਇੱਕ ਬੰਦੇ ਦਾ ਲਿਆ ਕੇ। ਪਰ ਜਿਹੜੀ ਗੱਲ ਤੈਂ ਕਹੀ ਆ, ਇਹਦੇ ਖਾਤਰ ਵੀਰੇ ਤੈਨੂੰ ਸਿੱਧਮ ਸਿੱਧੇ ਟੱਕਰਾਂਗੇ। ਅਸੀਂ ਉਹ ਮੁੰਡਿਆਂ ਨਾਲ ਖੜ੍ਹੇ ਆ, ਤਾਂਹੀਓ ਤਾਂ ਬੰਦਾ ਰਾਜਨੀਤੀ 'ਚ ਬੰਦਾ ਉਹ ਨਹੀਂ ਕਰਦਾ ਹੈਗਾ, ਤੁਸੀਂ ਲੱਤਾਂ ਖਿੱਚਦੇ ਹੋ। ਫਿਰ ਬੰਦਾ ਜੇ ਉੱਠ ਖੜ੍ਹੇ, ਫਿਰ ਅਗਲਾ ਪਿੰਡ ਕੰਨੀ ਥੋੜ੍ਹਾ ਦੇਖੂਗਾ, ਲੱਗੂਗਾ ਆਹ ਕੰਮ ਕਰੇ ਨੇ ਇਹ ਪਿੰਡ। ਬਾਕੀ ਮੈਂ ਇੰਨੀ ਗਰੰਟੀ ਵੀ ਜਿਹੜਾ ਪਿੰਡ ਛੱਡ ਕੇ ਬਾਹਰ ਰਹਿੰਦਾ ਯਾਰ, ਉਹੀ ਪਿੰਡ 'ਚ ਇੰਟਰਫੇਅਰ ਕਰਦੇ ਨੇ, ਤਾਂਹੀਓ ਤਾਂ ਪਿੰਡ ਦਾ ਵਿਕਾਸ ਨਹੀਂ ਹੁੰਦਾ। ਉਹੋ ਜਿਹੇ ਬੰਦੇ ਫਿਰ ਉਹ ਹੋ ਜਾਂਦੇ ਨੇ।
ਉਹ ਕੀ ਸੋਚਣਗੇ ਜਦੋਂ ਉਹ ਰਹਿੰਦੀ ਨਹੀਂ, ਉਹਨਾਂ ਨੂੰ ਕੀ ਪਤਾ ਸਮੱਸਿਆ ਤਾਂ ਉਹਨਾਂ ਨੂੰ ਪਤਾ ਹੁੰਦਾ। ਲੈ ਗਰੰਟੀ ਲੈਣਾ ਮੈਂ, ਜੇ ਕਿਤੇ ਕਾਂਗਰਸ ਦੀ ਸਰਕਾਰ ਆ ਜਾਂਦੀ ਦੁਬਾਰੇ ਸੈਂਟਰ 'ਚ, ਪਿੰਡ 'ਚ ਗਰਾਊਂਡ ਹੁਣ ਨੂੰ ਬਣਿਆ ਹੁੰਦਾ। ਗਰਾਊਂਡ ਤੱਕ ਮਿੰਨਤਾਂ ਕਰ ਲਈਆਂ ਸੀ ਉਹਨਾਂ ਮੁੰਡਿਆਂ ਨੇ। ਉੱਤੋਂ ਐਂ ਵੀ ਕਹਿਤਾ ਸੀ ਲੀਡਰ ਜਾਂ ਤਾਂ ਕਹਿੰਦਾ ਹੁੰਦਾ ਬਣਾ ਦੂੰ, ਜਦੋਂ ਐਂ ਕਹਦੇ ਮਤਲਬ ਵੀ ਲਾਰਾ ਹੀ ਹੁੰਦਾ ਲੀਡਰਾਂ ਦਾ। ਜਦੋਂ ਲੀਡਰ ਐਂ ਕਹਿੰਦੇ ਯਾਰ ਖਰਚਾ ਬਹੁਤ ਆਊਗਾ, ਚੱਲ ਦੇਖਦੇ ਹਾਂ, ਜੇ ਇੰਨੇ ਕੁ ਨਾਲ ਸਾਰ ਲੂੰ, ਜੇ ਇੰਨੇ ਕੁ, ਉਦੋਂ ਮਤਲਬ ਬੰਦੇ ਨੇ ਦੇਣੇ ਹੁੰਦੇ ਨੇ, ਸਮਝ ਜੋ। ਇਹ ਗੱਲ ਕਹਿੰਦਾ ਸੀ ਲੀਡਰ ਉਹਨਾਂ ਨੂੰ। ਤੂੰ ਜਿਨ੍ਹਾਂ ਦੀ ਗੱਲ ਕਰਦਾ, ਬੰਦਾ ਊਈਂ ਨਹੀਂ ਤੁਰਿਆ ਫਿਰਦਾ ਵੀਰੇ। ਜਿਹੜਾ ਆਹ ਚੀਜ਼ ਕਰਨ ਵਾਲਾ ਉਹ ਤਾਂ ਮੈਂ ਵੱਟੀ ਨਹੀਂ ਛੱਡਦਾ 50 ਗ੍ਰਾਮ ਦੀ। ਉਹਨਾਂ ਨੇ ਹਰੇਕ ਚੀਜ਼ ਲਿਆ ਲਿਆ ਵੰਡੀ ਆ ਬੰਦਿਆਂ ਦੇ, 25 ਬੰਦਿਆਂ ਦੀਆਂ ਪੈਨਸ਼ਨਾਂ ਲਵਾਈਆਂ ਨੇ ਬਿਨਾਂ ਸਰਪੰਚੀ ਮੈਂਬਰੀ ਤੋਂ। ਹੋਰ ਦੱਸ ਕਿੱਥੇ ਫਿਰਦਾ ਕਾਕਾ, ਕਦੇ ਬਹਿ ਕੇ ਮਿਲ ਕੇ ਵਿਚਾਰਾਂ ਕਰੀਂ। ਫਿਰ ਜੇ ਤੇ ਫਲਾਉਣਾ, ਅਸੀਂ ਪਰਿਵਾਰਾਂ ਤੇ ਜਾਣਾ ਨਹੀਂ ਚਾਹੁੰਦੇ। ਜੇ ਬਾਗੇ ਕਹਿਣਾ, ਜਿਵੇਂ ਤੂੰ ਕਹਿਣਾ ਅਗਲੇ ਦਾ ਕਰੈਕਟਰ ਖਰਾਬ ਕਰਨ ਬਾਰੇ ਸੋਚਣਾ, ਜੇ ਅਸੀਂ ਬਾਗੇ ਕਹਿਣਾ ਫਿਰ ਅੰਦਰ ਪੱਖੇ ਨਾਲ ਹੀ ਟੰਗ ਕੇ ਤੇਰਾ ਖਹਿੜਾ ਛੁੱਟੂਗਾ। ਹਾਂ, ਇੰਨੀਆਂ ਕੁ ਬੇਨਤੀਆਂ ਤੇ ਆਹ ਗੱਲਾਂ ਕਰਕੇ ਪਿੰਡਾਂ 'ਚ ਨਸ਼ਾ, ਕੁਛ ਪਿੰਡਾਂ 'ਚ ਹੈਗੇ ਸਿਆਣੇ ਲੋਕ, ਮੈਨੂੰ ਪਤਾ ਵੀ ਵਧੀਆ ਕੰਮ ਕਰਦੇ ਆ, ਛੁਡਾਉਂਦੇ ਵੀ, ਹੈਲਪ ਕਰਦੇ, ਪਰ ਆਪ ਜਿਨ੍ਹਾਂ ਨੇ ਆਪਦੇ ਕਮਰੇ ਉਡਾ ਉਡਾ ਇਹ ਚੀਜ਼ਾਂ 'ਚੋਂ ਨਿਕਲੇ ਹੋਣ, ਤੁਸੀਂ ਉਹਨਾਂ ਨੂੰ ਬਦਨਾਮ ਕਰੀ ਜਾਂਦੇ ਹੋ। ਕਹਿੰਦੇ ਐ ਉਹਨਾਂ ਨੇ ਲਿਆਂਦਾ, ਉਹ ਕਰਿਆ। ਤੁਸੀਂ ਐਂ ਕਰੋ, ਕੋਈ ਇੱਕ ਇੱਕ ਦਾ ਪਰਿਵਾਰ ਤਾਂ ਆ ਜੇ ਵੀ ਹਾਂ ਨੇਮ ਕਰਦੇ, ਚੱਲ ਮੁੰਡਾ ਤਾਂ ਮੰਨ ਵੀ ਉਹਨਾਂ ਨਾਲ ਰਹਿੰਦਾ ਹੋਊਗਾ, ਨਹੀਂ ਕਹੂਗਾ, ਪਰਿਵਾਰ ਤਾਂ ਆ ਜੇ ਵੀ ਹਾਂ ਭਾਈ ਸਾਡਾ ਮੁੰਡਾ ਨੂੰ ਉਹਨਾਂ ਨੇ ਲਾਇਆ, ਅਸੀਂ ਨੇਮ ਕਰਦੇ ਹਾਂ, ਹਾਂ ਪਹਿਲੀ ਵਾਰ ਉਹਨਾਂ ਨਾਲ ਕਰਿਆ। ਲੈ ਇੰਨੀ ਗੱਲ ਸਾਬਤ ਕਰਦੇ ਭਰਾਵਾ, ਤੇਰੇ ਮੂਹਰੇ ਲੱਤ ਥੱਲੇ ਦੀ ਲੰਘ ਜਾਂਗੇ, ਨਹੀਂ ਫਿਰ ਤੂੰ ਲੰਘਣ ਲਈ ਤਿਆਰ ਹੋ ਜਾ। ਇੰਨੀਆਂ ਕੁ ਬੇਨਤੀਆਂ ਸੀ ਅੱਜ। ਇਹ ਮੁੰਡਿਆਂ ਦਾ ਨਿੱਜੀ ਮਸਲਾ ਸੀ, ਮੁੰਡੇ ਤੁਸੀਂ ਸਮਝ ਗਏ ਹੋਵੋਗੇ। ਬੰਦਾ ਹੁਣ ਬੰਦਾ ਵੀ ਸਮਝ ਜੂ ਵੀ ਜਿਹਨੇ ਗੱਲ ਕਰੀ ਆ ਵੀ ਉਹ ਲੈ ਕੇ ਆਏ ਨੇ, ਉਹਨਾਂ ਨੇ ਗਾਲੇ ਨੇ। ਉਹ ਬੰਦਾ ਆਪਦੇ ਆਪ ਨੂੰ ਵਿਚਾਰ ਲਏ, ਉਹਨਾਂ ਦੀਆਂ ਇਹੀਆਂ ਸ਼ਿਕਾਇਤਾਂ ਪਈਆਂ ਨੇ ਪਰਿਵਾਰ ਦੀਆਂ। ਮੈਂ ਕਹਿਣਾ ਨਹੀਂ ਚਾਹੁੰਦਾ ਵੀ ਨਾਲੇ ਆਪ ਦੇ ਨਾਲ ਆਪਾਂ ਇਹ ਨਹੀਂ ਕਹਿੰਦੇ ਵੀ ਆਹ ਕੰਮ ਤਾਂ ਕਰਿਆ ਤੇਰੇ ਜਵਾਕਾਂ ਨੇ, ਹੈਂ ਉਹ ਚੀਜ਼ਾਂ ਕਰਤੀਆਂ ਉਹ ਤਾਂ ਜਿਹੜੀਆਂ ਕਿਤੇ ਹੋਈਆਂ ਵੀ ਨਹੀਂ ਕਲਯੁੱਗ, ਤੁਸੀਂ ਤਾਂ ਥੱਲੇ ਲਿਆ ਕੇ ਸਿੱਟੀ ਬੈਠੇ ਹੋ। ਅਸੀਂ ਫੇਰ ਵੀ ਰੱਬ ਤੋਂ ਡਰਦੇ ਹਾਂ, ਇੰਨੀ ਕੁ ਬੇਨਤੀ ਆ। ਬਾਕੀ ਤੁਸੀਂ ਮੁੰਡੇ ਵੀ ਸਮਝ ਗਏ ਹੋਵੋਗੇ ਤੇ ਬੰਦਾ ਆਪੇ ਸਮਝ ਗਿਆ ਉਹ ਗੱਲ। ਅੱਜ ਇਹ ਮਸਲਾ ਨਿੱਜੀ ਸੀ ਉਹਨਾਂ ਮੁੰਡਿਆਂ ਦਾ, ਤਾਂ ਮੈਂ ਵੀਡੀਓ ਪਾਈ ਆ, ਵੈਸੇ ਮੈਂ ਪਾਉਣਾ ਨਹੀਂ ਚਾਹੁੰਦਾ, ਆਪਾਂ ਆਮ ਮੁੱਦਿਆਂ ਤੇ ਪਾਉਣੇ ਆ, ਪਰ ਦੱਸਣਾ ਚਾਹੁੰਦਾ ਵੀ ਮੁੱਖ ਧਾਰਾ 'ਚ ਮੁੰਡੇ ਕਿਉਂ ਨਹੀਂ ਆਉਂਦੇ। ਤੁਸੀਂ 5-5 ਸਾਲ ਵਾਲਿਆਂ ਦੀਆਂ ਤਾਂ ਉਧੇੜੀ ਜਾਂਦੇ ਹੋ ਗੱਲਾਂ। ਜੇ ਕੋਈ ਕਰਨ ਲੱਗਦਾ ਇਹ ਨਹੀਂ, ਇਹ ਕਿੱਥੇ, ਇਹ ਤਾਂ ਲੱਗ ਜੂ। ਵੀਰੇ ਛੱਡਣ ਨੂੰ ਟਾਈਮ ਵੀ ਲੱਗਦਾ, ਪਤਾ ਵੀ ਆ, ਤਜਰਬਾ ਵੀ, ਛੱਡਿਆ ਜਿਹੜੇ ਬੰਦੇ ਨੇ ਨਸ਼ੇ ਚੋਂ ਨਿਕਲਿਆ ਉਹੀ ਦੂਜੇ ਨੂੰ ਛੁਡਾ ਸਕਦਾ। ਤੁਹਾਨੂੰ ਕੀ ਪਤਾ ਕੀ ਰੋਗ ਨੇ, ਕਿਉਂ ਬੰਦਾ ਲੱਗਦਾ, ਕਿਵੇਂ ਬੰਦਾ ਹਟਦਾ, ਕੀ ਕਰਨਾ ਪੈਂਦਾ। ਤਜਰਬੇ ਉਹੀ ਕਰਦਾ ਜਿਹੜੀ ਮੱਛੀ ਪੱਥਰ ਚੱਟ ਕੇ ਮੁੜੀ ਆ ਕਿ ਨਾ, ਉਹਨੂੰ ਹੀ ਪਤਾ ਹੁੰਦਾ ਵੀ ਪੱਥਰ ਦਾ ਸਵਾਦ ਕੀ ਆ ਤੇ ਮੁੜਨਾ ਕਿਵੇਂ ਆ। ਧੰਨਵਾਦ, ਇੰਨੀਆਂ ਕੁ ਬੇਨਤੀਆਂ ਸੀ। ਚੈਨਲ ਆਪਣਾ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਇਹਨੂੰ। YouTube ਤੇ ਆਪਣਾ ਚੈਨਲ ਆ Lakeer de Fakeer, ਬਸ ਉਵੇਂ ਹੀ ਲਕੀਰ ਖਿੱਚਤੀ ਆਪਣੀਆਂ ਗੱਲਾਂ ਨੇ ਹੁਣ ਬਾਈ, ਆਪਾਂ ਫਕੀਰ ਆਂ। ਧੰਨਵਾਦ।